ਲਓ ਜੀ, ਅੱਜ ਆਪਾਂ ਮਟਰ ਪਨੀਰ ਦੇ ਕੋਫਤੇ ਬਣਾਏ ਨੇ ਤੇ ਬਹੁਤ ਹੀ ਵਧੀਆ ਬਣੇ ਨੇ, ਜਲਦੀ ਬਣੇ ਨੇ। ਇਹ ਕਿਸ ਤਰ੍ਹਾਂ ਬਣੇ ਨੇ, ਇਹ 'ਚ ਕੀ ਕੀ ਸਮਾਨ ਜ਼ਰੂਰਤ ਪਈ ਆਪਾਂ ਨੂੰ, ਆਓ ਆਪਾਂ ਪੂਰੀ ਵੀਡੀਓ ਦੇਖੀਏ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਟੇਸਟੀ ਸਬਜ਼ੀ ਲੈ ਕੇ ਆਏ ਜੀ। ਤੁਸੀਂ ਮਟਰ ਪਨੀਰ ਦੀ ਸਬਜ਼ੀ ਤਾਂ ਬਹੁਤ ਵਾਰੀ ਖਾਧੀ ਹੋਣੀ, ਸ਼ਾਹੀ ਪਨੀਰ ਵੀ ਖਾਧਾ ਹੋਣਾ, ਲੇਕਿਨ ਮਟਰ ਪਨੀਰ ਦੇ ਕੋਫਤੇ ਸਬਜ਼ੀ ਸ਼ਾਇਦ ਨਹੀਂ ਖਾਧੀ ਹੋਣੀ। ਅੱਜ ਆਪਾਂ ਬਹੁਤ ਨਵੀਂ ਰੈਸਿਪੀ ਹੈ, ਨਵੀਂ ਵੀਡੀਓ ਬਣਾ ਲੈ ਕੇ ਆ ਰਹੇ ਹਾਂ ਤੇ ਅੱਜ ਆਪਾਂ ਬਣਾਵਾਂਗੇ ਮਟਰ ਪਨੀਰ ਦੇ ਕੋਫਤੇ ਸਬਜ਼ੀ। ਮਟਰ ਲੈ ਲਏ ਸੀ ਆਪਾਂ ਨੇ, ਪਨੀਰ ਲੈ ਆਏ ਸੀ, ਪਿਆਜ਼, ਟਮਾਟਰ, ਲਸਣ, ਹਰੇ ਅਦਰਕ, ਹਰੀ ਮਿਰਚਾਂ, ਥੋੜ੍ਹੇ ਜਿਹੇ ਕਾਜੂ, ਦਾਲਚੀਨੀ, ਹਰੀ ਇਲਾਇਚੀ, ਸ਼ਾਹੀ ਪਨੀਰ ਮਸਾਲਾ, ਰਾਈ, ਕੜੀ ਪੱਤਾ, ਲਾਲ ਮਿਰਚ, ਹਿੰਗ ਤੇ ਨਮਕ ਮਿਰਚ ਆਪਣੇ ਸਵਾਦ ਅਨੁਸਾਰ ਪਾਵਾਂਗੇ। ਇਹ ਸਾਰੀ ਚੀਜ਼ਾਂ ਪਾ ਕੇ ਆਪਾਂ ਬਣਾਵਾਂਗੇ ਮਟਰ ਪਨੀਰ ਦੇ ਕੋਫਤੇ। ਚਲੋ ਜੀ, ਵੀਡੀਓ ਕਰਦੇ ਸਟਾਰਟ। ਸਭ ਤੋਂ ਪਹਿਲਾਂ ਜੀ ਆਪਾਂ ਮਟਰਾਂ ਨੂੰ ਗ੍ਰਾਈਂਡ ਕਰ ਲਾਂਗੇ। ਧੋ ਲਏ ਚੰਗੀ ਤਰ੍ਹਾਂ, ਸਾਫ਼ ਹੈ ਬਿਲਕੁਲ। ਇਹਨੂੰ ਗ੍ਰਾਈਂਡ ਕਰਕੇ ਲੈ ਕੇ ਆਉਂਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਅੱਗੇ ਆਪਾਂ ਇਹ 'ਚ ਕੀ ਕੁਝ ਪਾਵਾਂਗੇ। ਲਓ ਜੀ, ਆਪਾਂ ਮਟਰਾਂ ਨੂੰ ਗ੍ਰਾਈਂਡ ਕਰ ਲਿਆ ਹੈ, ਇੱਕ ਪੇਸਟ ਤਿਆਰ ਕਰ ਲਿਆ ਤੇ ਹੁਣ ਆਪਾਂ ਇੱਕ ਅਲੱਗ ਬਰਤਨ 'ਚ ਕੱਢ ਲਾਂਗੇ ਇਹਨਾਂ ਸਾਰਿਆਂ ਨੂੰ। ਇਹਦੇ ਵਿੱਚ ਹੀ ਆਪਾਂ ਨਮਕ ਮਿਰਚ ਤੇ ਔਰ ਪਨੀਰ ਨੂੰ ਕੱਦੂਕਸ ਕਰਾਂਗੇ। ਲਓ ਜੀ, ਆਪਾਂ ਕੱਦੂਕਸ ਕਰ ਲਿਆ ਪਨੀਰ ਨੂੰ, ਦੇਖੋ, ਤਾਂ ਕਿ ਕੋਈ ਗੁਠਲੀ ਵਗੈਰਾ ਕੋਈ ਨਾ ਤਾਂ ਰਹੇ ਨਾ, ਇਸ ਕਰਕੇ ਕੱਦੂਕਸ ਕਰਿਆ। ਥੋੜ੍ਹਾ ਜਿਹਾ ਪਨੀਰ ਆਪਾਂ ਰੱਖ ਲਿਆ ਗਾਰਨਿਸ਼ ਲਈ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਨਮਕ ਮਿਰਚ ਸਾਰੇ, ਜਿੰਨੇ ਵੀ ਤੁਸੀਂ ਮਸਾਲੇ ਖਾ ਖਾਣੇ ਆ, ਨਮਕ ਮਿਰਚ ਚਟਪਟੇ। ਨਮਕ ਡੇਢ ਚਮਚ, ਲਾਲ ਮਿਰਚ ਅੱਧਾ ਚਮਚ, ਅੱਧੇ ਚਮਚ ਤੋਂ ਘੱਟ ਥੋੜ੍ਹੀ ਜਿਹੀ ਹਲਦੀ, ਥੋੜ੍ਹਾ ਜਿਹਾ ਜੀਰਾ, ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ। ਇਹਨਾਂ ਸਾਰਿਆਂ ਨੂੰ ਕਰਾਂਗੇ ਮਿਕਸ। ਮਿਕਸ ਕਰਨ ਤੋਂ ਬਾਅਦ ਇਹ ਥੋੜ੍ਹਾ ਜਿਹਾ ਬੇਸਣ ਪਾਵਾਂਗੇ ਤਾਂ ਕਿ ਇਹਦੀ ਬਾਈਂਡਿੰਗ ਚੰਗੀ ਤਰ੍ਹਾਂ ਹੋ ਜੇ। ਲਓ ਜੀ, ਪਨੀਰ ਨੂੰ ਅਤੇ ਮਟਰ ਮਟਰ ਪਨੀਰ ਦੋਨਾਂ ਚੀਜ਼ਾਂ ਨੂੰ ਔਰ ਮਸਾਲੇ ਨੂੰ, ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਬਾਈਂਡਿੰਗ ਲਈ ਥੋੜ੍ਹਾ ਜਿਹਾ ਬੇਸਣ ਪਾਵਾਂਗੇ ਇਹ 'ਚ। ਪਹਿਲਾਂ ਆਪਾਂ ਕਿਹੜਾ ਦੋ ਚਮਚ ਹੀ ਪਾਵਾਂਗੇ, ਅਗਰ ਆਪਾਂ ਨੂੰ ਥੋੜ੍ਹਾ ਜਿਹਾ ਪਤਲਾ ਲੱਗੇ, ਆਪਣੇ ਨਾ ਬਣਦੇ ਹੋਏ ਗੋਲ ਗੋਲ ਜੇ ਰੋਲ।
ਲਓ ਜੀ, ਆਪਾਂ ਦੋ ਚਮਚ ਬੇਸਣ ਦੇ ਪਾ ਲਏ, ਤੇ ਅਗਰ ਥੋੜ੍ਹਾ ਜਿਹਾ ਤੁਹਾਨੂੰ ਘੋਲ ਪਤਲਾ ਲੱਗੇ ਤਾਂ ਤੁਸੀਂ ਹੋਰ ਵੀ ਬੇਸਣ ਪਾ ਸਕਦੇ ਹੋ। ਕੇਰਾਂ ਇਸ ਤਰ੍ਹਾਂ ਬਣਾ ਕੇ ਦੇਖ ਲਏ ਕਿ ਆਪਣੇ ਕੋਫਤੇ ਚੰਗੀ ਤਰ੍ਹਾਂ ਬਣ ਰਹੇ ਨੇ। ਥੋੜ੍ਹਾ ਜਿਹਾ ਮੈਨੂੰ ਬਣ ਤਾਂ ਰਹੇ ਨੇ, ਪਰ ਥੋੜ੍ਹਾ ਜਿਹਾ ਪਤਲਾ ਲੱਗਦਾ, ਇੱਕ ਚਮਚ ਆਪਾਂ ਹੋਰ ਪਾਵਾਂਗੇ ਬੇਸਣ ਦਾ। ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ। ਲੋ ਜੀ, ਸਾਰਾ ਮਿਕਸ ਹੋ ਗਿਆ। ਚਾਰ ਚਮਚ ਆਪਣੇ ਬੇਸਣ ਦੇ ਲੱਗੇ ਨੇ, ਤੇ ਹੁਣ ਆਪਾਂ ਛੋਟੇ ਛੋਟੇ ਕੋਫਤੇ ਤਿਆਰ ਕਰਾਂਗੇ। ਇਸ ਤਰ੍ਹਾਂ ਵੱਟਾਂਗੇ ਤੇ ਸਾਰੇ ਵੱਟ ਕੇ ਤਿਆਰ ਕਰਕੇ ਤੁਹਾਨੂੰ ਦਿਖਾਉਂਦੇ ਆ। ਲੋ ਜੀ, ਆਪਾਂ ਇਸ ਤਰ੍ਹਾਂ ਵੱਟੀ ਜਾਂਦੇ ਹਾਂ। ਵੱਟ ਕੇ ਥੋੜ੍ਹਾ ਹਲਕਾ ਨਾ ਬੇਸਣ ਦੇ ਵਿੱਚ ਨਾਲ ਆਪਾਂ ਲਗਾ ਲੈਣਾ ਬੇਸਣ, ਜ਼ਿਆਦਾ ਨਹੀਂ ਲਗਾਉਣਾ। ਤੇ ਉਸ ਤੋਂ ਬਾਅਦ ਇਸ ਤਰ੍ਹਾਂ ਸਾਰਾ ਬੇਸਣ ਆਪਾਂ ਉਤਾਰ ਦੇਣਾ, ਹਲਕਾ ਜਿਹਾ ਲਗਾਉਣਾ ਤੇ ਗੋਲ ਗੋਲ ਐਂ ਵੱਟ ਲੈਣੇ, ਤੇ ਇਸ ਤਰ੍ਹਾਂ ਸਾਰੇ ਵੱਟ ਕੇ ਤਿਆਰ ਕਰ ਲੈਣੇ। ਲੋ ਜੀ, ਮੈਂ ਸਾਰੇ ਕੋਫਤੇ ਇਸ ਤਰ੍ਹਾਂ ਤਿਆਰ ਕਰ ਲਏ, ਵੱਟ ਲਏ, ਤੇ ਇੱਧਰ ਮੈਂ ਥੋੜ੍ਹੇ ਜਿਹੇ ਪਾ ਕੇ ਦੇਖ ਲਿਆ ਸੀ ਵੀ ਆਪਣੇ ਖਿੰਡੇ ਬਿਖਰ ਤਾਂ ਨਹੀਂ ਰਹੇ, ਬਿਲਕੁਲ ਸਹੀ ਹੈ। ਤੇ ਆਪਣਾ ਤੇਲ ਵੀ ਗਰਮ ਹੈ, ਸੇਕ ਜਿਹੜਾ ਘੱਟ ਰੱਖਾਂਗੇ, ਜ਼ਿਆਦਾ ਸੇਕ ਤੇ ਨਹੀਂ ਪਕਾਵਾਂਗੇ, ਹਲਕੇ ਸੇਕ ਤੇ ਪਕਾਵਾਂਗੇ। ਤੇ ਆਪਾਂ ਇੱਕ ਇੱਕ ਕਰਕੇ ਸਾਰੇ ਡਿਪ ਕਰਾਂਗੇ, ਹਲਕਾ ਗੋਲਡਨ ਬਰਾਊਨ ਜਿਹਾ ਕਰਾਂਗੇ, ਜ਼ਿਆਦਾ ਨਹੀਂ ਪਕਾਉਂਦੇ। ਸਾਰੇ ਕੋਫਤਿਆਂ ਨੂੰ ਵਿੱਚ ਆਪਾਂ ਪਾਵਾਂਗੇ ਇਹ 'ਚ ਤੇਲ 'ਚ। ਤੁਸੀਂ ਸਰ੍ਹੋਂ ਤੇਲ 'ਚ ਵੀ ਬਣਾ ਸਕਦੇ ਹੋ, ਦੇਸੀ ਘਿਓ 'ਚ ਵੀ ਤੇ ਰਿਫਾਈਂਡ 'ਚ ਵੀ, ਉਹ ਤੁਹਾਡੀ ਮਰਜ਼ੀ ਹੈ। ਲਓ ਜੀ, ਦੇਖੋ ਕੋਫਤੇ ਆਪਣੇ ਕਿੰਨੇ ਵਧੀਆ ਬਣੇ ਨੇ, ਕਿੰਨਾ ਸੋਹਣਾ ਕਲਰ ਆਇਆ। ਜ਼ਿਆਦਾ ਗੋਲਡਨ ਨਹੀਂ ਕਰਦੇ, ਹੁਣ ਆਪਾਂ ਇਹਨਾਂ ਨੂੰ ਆਪਾਂ ਕੱਢ ਦਾਂਗੇ। ਜਿਹੜੇ ਰਹਿ ਗਏ ਉਹ ਵੀ ਆਪਾਂ ਫਰਾਈ ਕਰ ਲਾਂਗੇ। ਲਓ ਜੀ, ਆਪਾਂ ਸਾਰੇ ਆਪਣੇ ਕੋਫਤੇ ਬਣ ਕੇ ਤਿਆਰ ਹੋ ਗਏ। ਹੁਣ ਆਪਾਂ ਇਹ 'ਚ ਤੇਲ ਥੋੜ੍ਹਾ ਜਿਹਾ ਕੱਟ ਕੱਢ ਕੇ ਆਪਾਂ ਬਣਾਵਾਂਗੇ ਗ੍ਰੇਵੀ, ਤਿਆਰੀ ਕਰਾਂਗੇ ਜੀ। ਲਓ ਜੀ, ਕੜਾਹੀ 'ਚ ਥੋੜ੍ਹਾ ਜਿਹਾ ਪਾਣੀ ਪਾਇਆ ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਹੋਰ ਪਾਣੀ। ਇਹ 'ਚ ਪਾਣੀ 'ਚ ਪਾਵਾਂਗੇ ਆਪਾਂ ਪਿਆਜ਼, ਟਮਾਟਰ, ਕਾਜੂ, ਹਰੀਆਂ ਮਿਰਚਾਂ, ਦਾਲਚੀਨੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਪਕਾਵਾਂਗੇ ਪਹਿਲਾਂ, ਥੋੜ੍ਹੀ ਸੌਫਟ ਹੋ ਜਾਣ।
ਲਓ ਜੀ, ਦੇਖੋ ਪਾਣੀ ਬਿਲਕੁਲ ਸੁੱਕ ਚੁੱਕਿਆ ਤੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ ਸਾਰੇ। ਦੇਖੋ, ਬਦਾਮ, ਆਹ ਕਾਜੂ ਵੀ ਸੌਫਟ ਹੋ ਗਏ ਬਿਲਕੁਲ। ਠੰਡਾ ਕਰਕੇ ਗ੍ਰਾਈਂਡ ਕਰਾਂਗੇ ਇਹਨੂੰ। ਇਹਨੂੰ ਇੱਕ ਸਾਈਡ ਤੇ ਰੱਖ ਦਾਂਗੇ, ਕਰਕੇ ਜੇ ਗ੍ਰਾਈਂਡ ਕਰਾਂਗੇ। ਇਸੇ ਕੜਾਹੀ 'ਚ ਥੋੜ੍ਹਾ ਜਿਹਾ ਤੇਲ ਪਾਵਾਂਗੇ। ਲਓ ਜੀ, ਆਪਾਂ ਦੋ ਕੜਛੀਆਂ ਤੇਲ ਦੇ ਪਾਵਾਂਗੇ ਇਹ 'ਚ। ਤੇਲ ਨੂੰ ਵੀ ਗਰਮ ਕਰਾਂਗੇ ਚੰਗੀ ਤਰ੍ਹਾਂ। ਤੇ ਕੁਛ ਥੋੜ੍ਹਾ ਜਿਹਾ ਗਰਮ ਹੋਣ ਤੋਂ ਬਾਅਦ ਸੁੱਕੇ ਮਸਾਲੇ ਪਾਵਾਂਗੇ। ਤੇਲ ਪਹਿਲਾਂ ਵੀ ਆਪਣਾ ਗਰਮ ਹੀ ਸੀ, ਪਹਿਲਾਂ ਕੋਫਤੇ ਇਹਦੇ 'ਚ ਫਰਾਈ ਕਰੇ ਸੀ। ਤੇ ਆਪਾਂ ਹਰੀ ਲਾਲ ਮਿਰਚ, ਦਾਲਚੀਨੀ, ਤੇਜ ਪੱਤਾ, ਥੋੜ੍ਹੀ ਜਿਹੀ ਹਿੰਗ, ਥੋੜ੍ਹੀ ਜਿਹੀ ਦੇਗੀ ਮਿਰਚ, ਥੋੜ੍ਹੀ ਜਿਹੀ ਹਲਦੀ, ਇੱਕ ਚਮਚ ਰਾਈ। ਇਹਨਾਂ ਸਾਰਿਆਂ ਨੂੰ ਆਪਾਂ ਪਕਾਵਾਂਗੇ। ਲਓ ਜੀ, ਮਸਾਲਿਆਂ ਨੂੰ ਸੇਕ ਲੱਗ ਚੁੱਕਿਆ ਤੇ ਆਪਾਂ ਇਹ 'ਚ ਅਦਰਕ ਤੇ ਹਰੀ ਮਿਰਚਾਂ ਤੇ ਲਸਣ ਇਹ 'ਚ ਪਾਵਾਂਗੇ। ਇਹਨਾਂ ਨੂੰ ਪੀਸ ਕੇ ਵੀ ਪਾ ਸਕਦੇ ਆ, ਲੇਕਿਨ ਜਿਹੜਾ ਇਹਦਾ ਕਰੰਚੀਪਨ ਜਿਹੜਾ ਤੇ ਆਪਣੇ ਖਾਣ ਵੇਲੇ ਮੂੰਹ ਦੇ 'ਚ ਆਉਂਦਾ, ਉਹ ਬਹੁਤ ਵਧੀਆ ਲੱਗਦਾ। ਇਹਨਾਂ ਨੂੰ ਵੀ ਹਲਕਾ ਪਕਾਵਾਂਗੇ ਆਪਾਂ। ਲਓ ਜੀ, ਆਪਣੇ ਅਦਰਕ ਦਾ ਲਸਣ ਵਗੈਰਾ ਸਾਰਾ ਕੁਝ ਦੇਖੋ ਕਿੰਨਾ ਸੋਹਣਾ ਕਲਰ ਹੋਰ ਚ ਬਣ ਚੁੱਕਿਆ। ਤੇ ਆਪਾਂ ਜਿਹੜਾ ਪੇਸਟ ਬਣਾਇਆ ਇਹਦਾ, ਪਿਆਜ਼, ਲਸਣ ਤੇ ਟਮਾਟਰ ਵਗੈਰਾ ਸਾਰਾ ਸੀਗਾ ਪੇਸਟ, ਇਹ ਵੀ ਹੈ ਇਹਦੇ ਵਿੱਚ ਹੀ ਪਾਵਾਂਗੇ। ਇਹਨਾਂ ਨੂੰ ਵੀ ਪਕਾਵਾਂਗੇ ਸਾਰੇ ਚੰਗੀ ਤਰ੍ਹਾਂ ਮਿਕਸ ਕਰਕੇ। ਲਓ ਜੀ, ਮਸਾਲਾ ਭੁੱਜ ਚੁੱਕਿਆ, ਦੇਖੋ ਤੇਲ ਵੀ ਸਾਈਡ ਤੇ ਹੋ ਗਿਆ। ਤੇ ਆਪਾਂ ਥੋੜਾ ਜਿਹਾ ਇਹ 'ਚ ਪਾਵਾਂਗੇ ਨਮਕ। ਨਮਕ ਪਹਿਲਾਂ ਵੀ ਪਾਏ ਸੀ ਕੋਫਤਿਆਂ 'ਚ, ਤੇ ਇਸ ਕਰਕੇ ਆਪਾਂ ਥੋੜਾ ਜਿਹਾ ਘੱਟ ਹੀ ਪਾਵਾਂਗੇ। ਥੋੜੀ ਜਿਹੀ ਲਾਲ ਮਿਰਚ, ਥੋੜੀ ਜਿਹੀ ਹਲਦੀ ਹੋਰ ਪਾ ਦਾਂਗੇ ਇਹ 'ਚ, ਬਾਅਦ ਚੋਂ ਪਾਉਣੀ ਸੀ।
ਥੋੜ੍ਹਾ ਜਿਹਾ ਸ਼ਾਹੀ ਪਨੀਰ ਮਸਾਲਾ ਪਾ ਦਾਂਗੇ। ਇਹਨਾਂ ਨੂੰ ਮਿਕਸ ਕਰਕੇ ਕਾਜੂ ਬਦਾਮ ਵਾਲਾ, ਕਾਜੂ ਵਾਲਾ ਪੇਸਟ ਵੀ ਸਾਰਾ ਵਿੱਚ ਹੀ ਪਾਇਆ ਸੀ ਆਪਾਂ ਨੇ, ਤੱਕ ਮਸਾਲਾ ਵਧੀਆ ਭੁੱਜ ਚੁੱਕਿਆ। ਤੇ ਆਪਾਂ ਇਹ 'ਚ ਥੋੜ੍ਹੀ ਜਿਹੀ ਮਲਾਈ ਪਾਵਾਂਗੇ, ਘਰ ਦੀ ਤਾਜ਼ੀ ਮਲਾਈ ਹੈ। ਮਲਾਈ ਲਓ ਜੀ, ਮਲਾਈ ਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ ਤੇ ਥੋੜ੍ਹੀ ਜਿਹੀ ਕਸੂਰੀ ਮੇਥੀ ਪਾਵਾਂਗੇ। ਦੋ ਕੁ ਮਿੰਟ ਆਪਾਂ ਪਕਾਵਾਂਗੇ ਤੇ ਪਕਾਉਣ ਤੋਂ ਬਾਅਦ ਫਿਰ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਇਹ 'ਚ, ਜਿੰਨੀ ਕੁ ਆਪਾਂ ਨੂੰ ਗ੍ਰੇਵੀ ਚਾਹੀਦੀ ਹੈ। ਤੇਲ ਵੀ ਆਪਣਾ ਦੇਖੋ ਮਸਾਲਾ ਸਾਰਾ ਛੱਡ ਚੁੱਕਿਆ ਤੇ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਇਹ 'ਚ। ਤੁਸੀਂ ਜਿੰਨੀ ਕੁ ਗ੍ਰੇਵੀ ਤੁਸੀਂ ਖਾਣਾ ਚਾਹੋ ਉਨੀ ਕੁ ਗ੍ਰੇਵੀ ਰੱਖ ਸਕਦੇ ਹੋ। ਬਾਕੀ ਕੋਫਤੇ ਪਾਉਣ ਤੋਂ ਬਾਅਦ ਜੀ ਜਿਹੜੇ ਕੋਫਤੇ ਹੁੰਦੇ ਉਹ ਗ੍ਰੇਵੀ ਨੂੰ ਥੋੜ੍ਹਾ ਸੋਕ ਲੈਂਦੇ ਜ਼ਿਆਦਾ, ਇਸ ਕਰਕੇ ਥੋੜ੍ਹਾ ਜਿਹਾ ਪਾਣੀ ਆਪਾਂ ਨੂੰ ਵੱਧ ਪਾਉਣਾ ਚਾਹੀਦਾ। ਇਹਨਾਂ ਨੂੰ ਪਾਣੀ ਪਾਉਣ ਤੋਂ ਬਾਅਦ ਜੀ ਇਹਨਾਂ ਨੂੰ ਪਕਾਵਾਂਗੇ ਆਪਾਂ ਦੋ ਕੁ ਮਿੰਟ ਲਈ, ਤਾਂ ਕਿ ਜਿਹੜੀ ਆਪਣੀ ਗ੍ਰੇਵੀ ਬਣ ਜੇ, ਚੰਗੀ ਤਰ੍ਹਾਂ ਪੱਕ ਜੇ। ਲਓ ਜੀ, ਆਪਣੀ ਗ੍ਰੇਵੀ ਬਣ ਕੇ ਬਿਲਕੁਲ ਤਿਆਰ ਹੋ ਗਈ ਤੇ ਹੁਣ ਆਪਾਂ ਇਹ 'ਚ ਪਾਵਾਂਗੇ ਕੋਫਤੇ ਜਿਹੜੇ ਆਪਾਂ ਫਰਾਈ ਕਰੇ ਸੀ। ਤੇ ਇਹਨਾਂ ਨੂੰ ਕੋਫਤੇ ਪਾਉਣ ਤੋਂ ਬਾਅਦ ਵੀ ਦੋ ਕੁ ਮਿੰਟ ਸੇਕ ਲਵਾਵਾਂਗੇ, ਤਾਂ ਕਿ ਜਿਹੜੀ ਗ੍ਰੇਵੀ ਦਾ ਸਾਰਾ ਮਸਾਲਾ ਉਹ ਆਪਾਂ ਕੋਫਤਿਆਂ ਦੇ ਵਿੱਚ ਮਿਕਸ ਹੋ ਜਾਏ ਚੰਗੀ ਤਰ੍ਹਾਂ। ਤੇ ਜਿਵੇਂ ਜਿਵੇਂ ਗ੍ਰੇਵੀ ਪਈ ਰਹੂਗੀ ਉਵੇਂ ਉਵੇਂ ਸੰਘਣੀ ਹੋ ਜਾਊਗੀ ਬਿਲਕੁਲ, ਕੋਫਤੇ ਪਾਣੀ ਨੂੰ ਸੋਕ ਲੈਣਗੇ ਗ੍ਰੇਵੀ ਨੂੰ। ਲਓ ਜੀ, ਆਪਣੇ ਕੋਫਤੇ ਪਾਏ ਨੂੰ ਦੋ ਮਿੰਟ ਹੋ ਚੁੱਕੇ ਸੀ। ਲਓ ਜੀ, ਬਿਲਕੁਲ ਤਿਆਰ ਹੈ ਬਣ ਕੇ ਸਬਜ਼ੀ ਤੇ ਕੜਾਹੀ ਉਤਾਰ ਲਾਂਗੇ ਥੱਲੇ ਤੇ ਸਰਵ ਕਰਾਂਗੇ ਆਪਾਂ। ਲਓ ਜੀ, ਆਪਾਂ ਇਹਨੂੰ ਅਲੱਗ ਡੋਂਗੇ 'ਚ ਬਰਤਨ 'ਚ ਕੱਢ ਲਾਂਗੇ ਤੇ ਸਬਜ਼ੀ ਆਪਣੀ ਬਹੁਤ ਹੀ ਵਧੀਆ, ਦੇਖਣ 'ਚ ਇੰਨੀ ਵਧੀਆ ਤੇ ਖਾਣ ਤਾਂ ਟੇਸਟੀ ਹੋਏਗੀ ਉਹ। ਕੋਈ ਬਾਹਰ ਜਾਂ ਬਾਹਰੋਂ ਕੋਈ ਫਾਲਤੂ ਮਸਾਲਾ ਨਹੀਂ ਪਾਇਆ ਜੀ, ਆਪਾਂ ਘਰ ਦੇ ਮਸਾਲਿਆਂ ਨਾਲ ਬਣਾਏ ਆ ਮਟਰ ਪਨੀਰ ਦੇ ਕੋਫਤੇ। ਲਓ ਜੀ, ਮੈਂ ਸਰਵ ਕਰ ਲਏ ਡੋਂਗੇ 'ਚ ਤੇ ਧਨੀਆ ਇਸ ਟਾਈਮ ਮੇਰੇ ਕੋਲ ਹੈ ਨਹੀਂ ਸੀ ਤੇ ਮੈਂ ਪਨੀਰ ਜਿਹੜਾ ਆਪਾਂ ਰੱਖਿਆ ਸੀਗਾ ਥੋੜ੍ਹਾ ਜਿਹਾ ਬਚਾ ਕੇ ਇਹਦੇ ਨਾਲ ਆਪਾਂ ਗਾਰਨਿਸ਼ ਕਰਾਂਗੇ, ਬਹੁਤ ਹੀ ਵਧੀਆ ਲੱਗਦਾ।
ਲਓ ਜੀ, ਪਨੀਰ ਨਾਲ ਗਾਰਨਿਸ਼ ਕਰ ਲਿਆ। ਦੇਖੋ ਕਿੰਨੇ ਸੋਹਣੇ ਵਧੀਆ ਟੇਸਟੀ ਕੋਫ ਕੋਫਤੇ ਬਣੇ ਨੇ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਜੀ। ਇੱਕ ਵਾਰ ਦੁਬਾਰਾ ਕਹਿਣੀ ਆ, ਚੈਨਲ ਨੂੰ ਵੀਡੀਓ ਦੇਖ ਕੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ ਤੇ ਲਾਈਕ ਕਰਕੇ ਲਾਈਕ ਵੀ ਕਰ ਦਿਆ ਕਰੋ ਔਰ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਸਾਡੀ ਕਿਸ ਤਰ੍ਹਾਂ ਲੱਗੀ ਹੈ, ਤਾਂ ਕਿ ਅਸੀਂ ਤੁਹਾਨੂੰ ਨਵੇਂ ਵਧੀਆ ਤੋਂ ਵਧੀਆ ਨਵੇਂ ਨਵੇਂ ਵੀਡੀਓ ਲੈ ਕੇ ਤੁਹਾਡੇ ਕੋਲ ਮੂਹਰੇ ਹਾਜ਼ਰ ਹੋਈਏ। ਤੇ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।